ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਤੇ ਅੱਜ ਆਪਾਂ ਜਿਹੜੇ ਕੁਐਸਚਨ ਕਰਨੇ ਹੈਗੇ, ਉਹ ਪੰਜਾਬੀ ਦੇ ਐਮਸੀਕਿਊ ਕੁਐਸਚਨ ਕਰਾਂਗੇ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਸਾਡਾ ਸਭ ਤੋਂ ਪਹਿਲਾ ਕੁਐਸਚਨ ਹੈ, ਪੰਜਾਬੀ ਵਿੱਚ ਕਿੰਨੀਆਂ ਲਗਾ ਮਾਤਰਾਵਾਂ ਹੁੰਦੀਆਂ ਹਨ? ਬਹੁਤ ਵਾਰ ਕਰ ਚੁੱਕੇ ਹਾਂਗੇ ਇਹ ਕੁਐਸਚਨ। ਦਸ। ਬਚਪਨ ਸ਼ਬਦ ਦਾ ਨਾਮ ਆ ਜਿਹੜਾ, ਬਚਪਨ ਸ਼ਬਦ ਆ ਜਿਹੜਾ, ਨਾਮ ਦੀ ਕਿਹੜੀ ਕਿਸਮ ਆ ਗਈ? ਵਸਤੂਵਾਚਕ ਨਾਮ, ਭਾਵਵਾਚਕ ਨਾਮ, ਇਕੱਠਵਾਚਕ ਨਾਮ ਜਾਂ ਆਮ ਨਾਮ। ਇਹ ਕੀ ਹੈ ਜੀ? ਭਾਵਵਾਚਕ ਨਾਮ। ਜ਼ਹਿਰ ਨਾਮ ਦਾ ਵਿਸ਼ੇਸ਼ਣ ਠੀਕ ਕਿਹੜਾ ਗਾ ਇਹਨਾਂ ਦੇ ਵਿੱਚੋਂ? ਵਿਸ਼, ਵਿਸ਼ੇਲਾ, ਵਿਸ਼ੀਲਾ, ਕੁੜੱਤਣ ਜਾਂ ਜ਼ਹਿਰੀਲਾ। ਜ਼ਹਿਰੀਲਾ। ਜੋ ਸ਼ਬਦ ਨਾਵਾਂ, ਪੜਨਾਵਾਂ ਜਾਂ ਵਿਸ਼ੇਸ਼ਣਾਂ ਦਾ ਵਾਕ ਦੇ ਦੂਜੇ ਸ਼ਬਦਾਂ ਨਾਲ ਸੰਬੰਧ ਪ੍ਰਗਟਾਉਂਦਾ, ਉਹਨੂੰ ਕੀ ਕਿਹਾ ਜਾਂਦਾ? ਵਿਸਮਿਕ, ਵਚਨ, ਸੰਬੰਧਕ ਜਾਂ ਇਹਨਾਂ ਦੇ ਵਿੱਚੋਂ ਕੋਈ ਨਹੀਂ, ਤਾਂ ਸੰਬੰਧਕ ਕਿਹਾ ਜਾਂਦਾ ਗਾ ਜੀ। ਹੇਠ ਲਿਖਿਆਂ ਵਿੱਚ ਕਿਹੜਾ ਸ਼ਬਦ ਜਿਹੜਾ ਗਾ ਸ਼ੁੱਧ ਹੈਗਾ? ਰੌਣਕ ਨੰਨੇ ਨਾਲ ਪਾ ਰੱਖਿਆ ਇੱਥੇ ਇੱਥੇ ਰਾਰੇ ਨੂੰ ਕਨੌੜਾ ਨਹੀਂ ਹੈਗਾ ਤੇ ਨੰਨਾ ਪਾ ਰੱਖਿਆ, ਤੇ ਇਹ ਰਾਰੇ ਨੂੰ ਕਨੌੜਾ, ਨਾਣਾ ਕੱਕਾ ਰੌਣਕ, ਇਹ ਬਿਲਕੁਲ ਸਹੀ ਹੈਗਾ। ਆਥਣ ਦਾ ਸਮਾਨਾਰਥ ਸ਼ਬਦ ਹੈ ਸਵੇਰ, ਪ੍ਰਭਾਤ, ਦੁਪਹਿਰ ਜਾਂ ਤਰਕਾਲਾਂ। ਤਰਕਾਲਾਂ। ਪਾਪ ਦਾ ਵਿਰੋਧੀ ਅਰਥ ਕੀ ਹੈਗਾ? ਪਾਪੀ, ਲੋਭ, ਪੁੰਨ, ਹੰਕਾਰ। ਪੁੰਨ। ਹੇਠ ਲਿਖਿਆਂ ਵਿੱਚ ਗਲਤ ਵਾਕ ਦੱਸਣਾ ਗਾ ਕਿਹੜਾ ਗਾ? ਰਾ ਇਹ ਆਦਮੀ ਬੜਾ ਝਗੜਾਲੂ ਹੈ। ਭੈਣ ਭਰਾ ਦਾ ਰਿਸ਼ਤਾ ਬਹੁਤ ਨਿੱਘਾ ਹੁੰਦਾ ਹੈ, ਇਹ ਵੀ ਠੀਕ ਆ। ਮੇਰੀ ਭੈਣ ਵੱਡੀ ਮੇਰੀ ਵੱਡੀ ਭੈਣ ਇੰਗਲੈਂਡ ਜਾਣ ਵਾਲੀ ਹੈ, ਇਹ ਵੀ ਠੀਕ ਆ। ਆਰਾਮ ਨਾਲ ਬੈਠੋ ਕੁੜੀਓ, ਇਹ ਕੀ ਹੈਗਾ? ਗਲਤ ਵਾਕ ਹੈਗਾ, ਤਾਂ ਇਹ ਆਪਣੇ ਲਈ ਸਹੀ ਹੈਗਾ। ਜੋ ਵਿਸ਼ੇਸ਼ਣ ਆਪਣੇ ਵਿਸ਼ੇਸ਼ਣ ਦੀ ਪੂਰੀ ਪੂਰੀ ਗਿਣਤੀ ਨੂੰ ਨਾ ਪ੍ਰਗਟਾਵੇ, ਉਹਨੂੰ ਕੀ ਕਿਹਾ ਜਾਂਦਾ? ਸਮੁੱਚਾ, ਆਤਮਬੋਧਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਗੁਣਵਾਚਕ ਵਿਸ਼ੇਸ਼ਣ, ਅਨਿਸ਼ਚਿਤ ਅਨਿਸ਼ਚਿਤ ਵਿਸ਼ੇਸ਼ਣ। ਤਾਂ ਕੀ ਕਹਿੰਦਾ? ਅਨਿਸ਼ਚਿਤ ਵਿਸ਼ੇਸ਼ਣ। ਜਿਹੜਾ ਡੰਡੀ ਵਿਸ਼ਰਾਮ ਡੰਡੀ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਹੁੰਦੀ ਹੈ ਕਿਹਦੇ ਲਈ? ਪੂਰਨ ਠਹਿਰਾਓ ਲਈ। ਪ੍ਰਸ਼ਨ ਚਿੰਨ੍ਹ ਦੀ ਵਰਤੋਂ ਠਹਿਰਾਓ ਲਈ, ਪੁੱਛਗਿੱਛ ਲਈ, ਥੋੜ੍ਹੇ ਠਹਿਰਾਓ ਲਈ ਜਾਂ ਪੂਰਨ ਠਹਿਰਾਓ ਲਈ। ਪੁੱਛਗਿੱਛ ਲਈ ਪ੍ਰਸ਼ਨ ਚਿੰਨ੍ਹ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ। ਹੈਸੀਅਤ ਤੋਂ ਭਾਵ ਹੈਸੀਅਤ ਤੋਂ ਬਾਹਰ ਕੰਮ ਨੂੰ ਹੱਥ ਪਾਉਣ ਦੇ ਆਧਾਰ ਤੇ ਕਿਹੜਾ ਅਖਾਣ ਢੁਕਵਾਂ ਹੈ ਜੀ? ਛਾਹ ਤੇਰੀ ਛੱਤੀ ਤੂੰ ਕੁੱਤਿਆਂ ਤੋਂ ਛੁਡਾ, ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨੂੰ ਜੱਫੇ, ਛੋਟਾ ਮੂੰਹ ਤੇ ਵੱਡੀ ਗੱਲ, ਜਿੱਥੇ ਦੇਖਾਂ ਤਵਾ ਪਰਾਤ ਉੱਥੇ ਗਾਵਾਂ ਸਾਰੀ ਰਾਤ। ਤਾਂ ਕੀ ਆਊ ਇਹਦੇ ਨਾਲ ਢੁਕਵੀਂ ਗੱਲ ਕੀ ਹੈਗੀ? ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ। ਭੜਕੀਲਾ ਵਿੱਚ ਕਿਹੜਾ ਪਿਛੇਤਰ ਵਰਤਿਆ ਗਿਆ ਹੈ? ਈਲਾ, ਭੜਕੀਲਾ। ਬੱਚੇ ਦੇ ਜੀਵਨ ਦੇ ਬਹੁਤੇ ਕੰਮ ਭਾਸ਼ਾ ਦੇ ਕਿਸ ਕੌਸ਼ਲ ਨਾਲ ਸੰਪੂਰਨ ਹੁੰਦੇ ਹਨ? ਲਿਖਤ ਨਾਲ, ਸੁਣਨ ਸਮਝਣ ਨਾਲ, ਵਾਚਨ ਨਾਲ ਜਾਂ ਮੌਖਿਕ ਨਾਲ? ਮੌਖਿਕ ਨਾਲ।
ਭਾਸ਼ਾ ਵਿੱਚ ਵਸਤੂਨਿਸ਼ਠ ਪ੍ਰੀਖਿਆਵਾਂ ਕੀ ਕਰਦੀਆਂ ਨੇ? ਦਾ ਕੋਈ ਵੀ ਲਾਭ ਨਹੀਂ ਹੁੰਦਾ, ਬਹੁਤ ਗੁੰਝਲਦਾਰ ਹੁੰਦੀਆਂ ਨੇ, ਬੱਚੇ ਦੀ ਲਿਖਾਈ ਸੁਧਾਰਦੀਆਂ ਨੇ, ਵਸਤੂਨਿਸ਼ਠ ਤੇ ਵਿਸ਼ਵਾਸੀ ਵਿਸ਼ਵਾਸੀ ਹੁੰਦੀਆਂ ਨੇ। ਵਸਤੂਨਿਸ਼ਠ ਤੇ ਕੀ ਨੇ? ਵਿਸ਼ਵਾਸੀ ਹੁੰਦੀਆਂ ਨੇ। ਜਿੱਦਾਂ ਦੇ ਆਪਾਂ ਕੁਐਸਚਨ ਪੜ੍ਹ ਰਹੇ ਹੈਗੇ, ਇੱਦਾਂ ਦੇ ਜਿਹੜੀ ਹੈਗੀ ਪੁੱਛਿਆ ਗਿਆ ਹੈਗਾ। ਪ੍ਰੀਖਿਆਵਾਂ ਵਿਸ਼ਵਾਸੀ ਹੁੰਦੀਆਂ ਨੇ ਕਿਉਂਕਿ ਥੋੜ੍ਹੇ ਜਿਹੇ ਜੋ ਇੱਕ ਲਾਈਨ, ਦੋ ਲਾਈਨਾਂ ਦਾ ਜਵਾਬ ਜਿਹੜਾ ਇੱਕ ਅੱਖਰ, ਇੱਕ ਸ਼ਬਦ ਦੇ ਵਿੱਚ, ਦੋ ਸ਼ਬਦਾਂ ਦੇ ਵਿੱਚ ਜਿਹੜਾ ਉਹ ਜਾਂ ਇੱਕ ਵਾਕ ਦੇ ਵਿੱਚ ਜਿਹੜਾ ਉਹ ਦਿੱਤਾ ਜਾਂਦਾ ਗਾ, ਤਾਂ ਕੀ ਨੇ ਇਹ ਵਿਸ਼ਵਾਸਯੋਗ ਹੁੰਦੀਆਂ ਨੇ। ਹੁਣ ਜੇ ਕੋਈ ਲੈਂਥੀ ਜਿਹੜਾ ਉਹ ਪੜ੍ਹਿਆ ਵੀ ਨਹੀਂ ਜਾਂਦਾ ਬੰਦਾ, ਨਾ ਚੱਜ ਨਾਲ ਪੜ੍ਹਦਾ, ਨਾ ਹੀ ਬੰਦੇ ਨੂੰ ਉਹ ਚੰਗੀ ਤਰ੍ਹਾਂ ਉਹ ਉਹਨੂੰ ਲਿਖ ਸਕਦਾ ਗਾ। ਪੰਜਾਬੀ ਦੀ ਲਿਪੀ ਕਿਹ ਕਿਹੜੀ ਹੈਗੀ? ਦੇਵਨਾਗਰੀ, ਗੁਰਮੁਖੀ, ਸ਼ਾਹਮੁਖੀ ਜਾਂ ਰੋਮਨ? ਤਾਂ ਗੁਰਮੁਖੀ ਲਿਪੀ ਹੈਗੀ ਜਿਹੜੀ ਪੰਜਾਬੀ ਦੀ ਲਿਪੀ ਹੈਗੀ। ਗੁਲਾਮੀ ਸ਼ਬਦ ਨਾਮ ਦੀ ਕਿਸਮ ਹੈ। ਕਿਹੜੀ ਕਿਸਮ ਆ ਜਿਹੜੀ ਗੁਲਾਮੀ? ਭਾਵ ਵਾਚਕ ਨਾਮ ਆ ਜਿਹੜਾ, ਇਹਦੀ ਕਿਸਮ ਹੈਗੀ ਗੁਲਾਮੀ। ਕਿਰਿਆ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਦੋ ਹੁੰਦੀਆਂ ਨੇ। ਜਿਸ ਥਾਂ ਘੋੜੇ ਬੱਝੇ ਜਾਂਦੇ ਨੇ, ਉਹਨੂੰ ਕੀ ਕਿਹਾ ਜਾਂਦਾ? ਵਾੜਾ, ਤਬੇਲਾ, ਦਬੇਲਾ, ਪਸ਼ੂ ਘਰ। ਤਾਂ ਤਬੇਲਾ ਕਿਹਾ ਜਾਂਦਾ ਜਿੱਥੇ ਘੋੜੇ ਬੰਨ੍ਹੇ ਜਾਂਦੇ ਹੈਗੇ। ਹੇਠ ਲਿਖਿਆਂ ਦੇ ਵਿੱਚੋਂ ਜਿਹੜਾ ਸ਼ੁੱਧ ਸ਼ਬਦ ਕਿਹੜਾ ਗਾ? ਸ਼ਹਿਰ ਦੇਖੋ ਕਿੱਦਾਂ, ਕਿਹੜਾ ਸ਼ਹਿਰ ਜਿਹੜਾ ਪਾਇਆ ਹੋਇਆ ਕਿਵੇਂ ਸਹੀ ਹੈ? ਤਾਂ ਸਾਰਿਆਂ ਨੂੰ ਪਤਾ ਹੀ ਹੋਊਗਾ ਇਹ ਸ਼ਹਿਰ ਆ, ਇਹ ਵਾਲਾ ਸ਼ਹਿਰ ਆ ਜਿਹੜਾ ਸਹੀ ਹੈਗਾ। ਉਚਿਤ ਦਾ ਸਮਾਨ ਅਰਥ ਸ਼ਬਦ ਹੈ ਗਲਤ, ਅਯੋਗ, ਯੋਗ, ਅਣਉਚਿਤ। ਉਚਿਤ ਦਾ ਯੋਗ ਸਮਾਨ ਅਰਥ ਕੀ ਬਣੂਗਾ? ਯੋਗ। ਨਵਾਂ ਦਾ ਵਿਰੁੱਧ ਵੀ ਜਿਹੜਾ ਨਵੇਂ ਨਵੇਂ ਦਾ ਵਿਰੋਧ ਅਰਥ ਕੀ ਹੋਊਗਾ? ਨਵੇਂ ਦਾ ਵਿਰੋਧੀ ਅਰਥ ਹੋਊਗਾ ਪੁਰਾਣਾ। ਅਸਮਾਨੀ ਗੋਲਾ ਪੈਣਾ, ਅਸਮਾਨੀ ਗੋਲਾ ਪੈਣਾ ਮਤਲਬ ਕਿ ਅਚਾਨਕ ਮੁਸੀਬਤ ਪੈ ਜਾਣੀ। ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸਣਾ ਗਾ। ਇਹ ਕੁੱਤਾ ਨਹੀਂ ਭੌਂਕਦਾ। ਦਰਬਾਰ ਸਾਹਿਬ ਮਨੁੱਖ ਲਈ ਉਪਯੋਗੀ ਹੈ। ਊਂਠ ਅਤੇ ਗਊਆਂ ਵਿਕ ਗਏ। ਗੁਰਮੀਤ ਅਤੇ ਸੁਖਵੰ ਸੁਖਵਿੰਦਰ ਹੱਸ ਰਹੇ ਹਨ। ਤਾਂ ਇਹਦੇ 'ਚੋਂ ਕੀ ਗਲਤ ਹੈਗਾ? ਇਹ ਗਲਤ ਆ, ਊਂਠ ਅਤੇ ਗਊਆਂ ਕੀ ਵਿਕ ਗਏ, ਇਹ ਆਪਣੇ ਲਈ ਸਹੀ ਹੈਗਾ। ਕਿਹੜੇ ਵਾਕ ਵਿੱਚ ਦੋ ਬਿੰਦੀ ਡੈਸ਼ ਦੀ ਵਰਤੋਂ ਹੁੰਦੀ ਹੈ? ਦੋ ਬਿੰਦੀ ਡੈਸ਼ ਦੀ ਵਰਤੋਂ ਕਿਹਦੇ ਵਿੱਚ ਹੁੰਦੀ ਹੈ? ਭਾਈ ਵੀਰ ਸਿੰਘ ਦਾ ਕਥਨ ਹੈ। ਸੀਨੇ ਖਿੱਚ ਜਿਨ੍ਹਾਂ ਦੇ ਖਾਧੀ ਘਰ ਆਰਾਮ ਨਹੀਂ ਬਹਿੰਦੇ। ਇਹਦੇ ਵਿੱਚ ਇਨਵਰਟਡ ਕੋਮੇ ਲੱਗੇ ਹੋਏ ਨੇ, ਨਾਲ ਡੰਡੀ ਹੈਗੀ। ਭਾਈ ਵੀਰ ਸਿੰਘ ਦਾ ਕਥਨ ਹੈ, ਸੀਨੇ ਖਿੱਚ ਜਿਨ੍ਹਾਂ ਦੇ ਖਾਧੀ ਘਰ ਆਰਾਮ ਨਹੀਂ ਬਹਿੰਦੇ, ਇਹਦੇ ਵਿੱਚ ਵੀ ਇਨਵਰਟਡ ਕੋਮੇ ਲੱਗੇ ਹੋਏ ਨੇ, ਤਾਂ ਮਤਲਬ ਕਿ ਇਹ ਵੀ ਸਹੀ ਨਹੀਂ ਹੈਗਾ।
ਭਾਈ ਵੀਰ ਸਿੰਘ ਦਾ ਕਥਨ ਹੈ ਦੋ ਬਿੰਦੀ ਡੈਸ਼, ਠੀਕ ਹੈ। ਇੱਥੇ ਕਿਹੜੇ ਨੇ ਦੋ ਬਿੰਦੀ ਡੈਸ਼ ਲਾਈ ਸੀਗੀ? ਦੇਖੋ, ਇੱਥੇ ਇਕੱਲਾ ਦੇ ਇਹਦੇ ਨਾਲ ਕੁਛ ਵੀ ਨਹੀਂ ਲਾਇਆ। ਇੱਥੇ ਕੀ ਹੈਗਾ? ਕੱਲੀ ਡੈਸ਼ ਲਾਤੀ। ਇੱਥੇ ਕੀ ਲਾਈ ਹੈਗੀ? ਦੋ ਬਿੰਦੀ ਡੈਸ਼ ਲਾ ਕੇ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਘਰ ਆਰਾਮ ਨਹੀਂ ਬਹਿੰਦੇ। ਵਾਕ ਤਾਂ ਸਹੀ ਸੀ, ਪਰ ਭਾਈ ਵੀਰ ਸਿੰਘ ਦਾ ਕਥਨ ਹੈ ਜਿਹੜਾ ਇਹ ਚੀਜ਼ ਲਿਖੀ ਗਈ ਸੀਗੀ, ਇੱਥੇ ਇਹਨਾਂ ਨੇ ਕੀ ਹੈਗਾ, ਇਹ ਗਲਤ ਦੋ ਬਿੰਦੀ ਡੈਸ਼ ਨਹੀਂ ਸੀ ਪਾਈ ਹੈਗੀ। ਤਾਂ ਇੱਥੇ ਕੀ ਹੈ, ਦੋ ਬਿੰਦੀ ਡੈਸ਼ ਕਰਕੇ ਪਾਇਆ ਹੋਇਆ। ਤਾਂ ਆਪਾਂ ਨੂੰ ਕੀ ਪੁੱਛਿਆ ਸੀ? ਦੋ ਬਿੰਦੀ ਡੈਸ਼ ਦੀ ਵਰਤੋਂ ਠੀਕ ਕਿੱਥੇ ਪਾਈ ਜਾਂਦੇ ਪਾਈ ਹੋਈ ਆ? ਤਾਂ ਤੀਸਰੇ ਦੇ ਵਿੱਚ ਦੋ ਬਿੰਦੀ ਡੈਸ਼ ਦੀ ਜਿਹੜੀ ਵਰਤੋਂ ਉਹ ਕੀਤੀ ਗਈ ਹੈਗੀ। ਜਿਹੜੇ ਚਿੰਨ੍ਹ ਠਹਿਰਾਓ ਜਾਂ ਅੜਕ ਨੂੰ ਪ੍ਰਗਟ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪ੍ਰਸ਼ਨ ਚਿੰਨ੍ਹ, ਕਾਮਾ, ਡੰਡੀ ਜਾਂ ਵਿਸ਼ਰਾਮ ਚਿੰਨ੍ਹ? ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ ਉਹਨਾਂ ਨੂੰ। ਕਮਜ਼ੋਰ ਸਰੀਰ ਨੂੰ ਹੀ ਬਿਮਾਰੀਆਂ ਲੱਗਦੀਆਂ ਹਨ। ਕਈ ਕਿਹੜਾ ਅਖਾਣ ਢੁਕਵਾਂ ਹੈ ਇਹਦੇ ਲਈ? ਕਿਹੜਾ ਅਖਾਣ ਢੁਕਵਾਂ ਗਾ? ਭੁੱਖੇ ਅੱਗੇ ਬਾਤ ਪਾਈ ਉਹ ਆਖੇ ਟੁੱਕ। ਭਰਿਆ ਭਾਂਡਿਆਂ ਦੀਆਂ ਕਰੋੜੀਆਂ ਨਹੀਂ ਮਾਣ। ਭਰਿਆ ਭਾਂਡਿਆਂ ਦੀਆਂ ਕਰੋ ਕਰੋੜੀਆਂ ਨਹੀਂ ਮਾਣ। ਭਰੇ ਪੇਟ ਤੇ ਸ਼ੱਕਰ ਖਾਰੀ। ਮਾੜਾ ਢੱਗਾ ਛੱਤੀ ਰੋਗ। ਤਾਂ ਇਹਦਾ ਕੀ ਆਨਸਰ ਆਊਗਾ? ਮਾੜਾ ਢੱਗਾ ਛੱਤੀ ਰੋਗ। ਕਮਜ਼ੋਰ ਵਿੱਚ ਕਿਸ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਕਮ ਮੂਹਰੇ। ਬਹੁਤਿਆਂ ਕੌਮਾਂ ਨਾਲ ਸੰਬੰਧ ਰੱਖਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕੌਮਾਂਤਰੀ। ਵਿਆਕਰਨ ਦੀ ਸਿੱਖਿਆ ਬਹੁਤ ਜ਼ਰੂਰੀ ਹੈ ਜਦੋਂ ਕੀ ਹੁੰਦਾ ਗਾ? ਮਾਤਰ ਭਾਸ਼ਾ ਸਿੱਖਣੀ ਹੋਵੇ, ਵਿਦੇਸ਼ੀ ਭਾਸ਼ਾ ਸਿੱਖਣੀ ਹੋਵੇ, ਰਾਸ਼ਟਰੀ ਭਾਸ਼ਾ ਸਿੱਖਣੀ ਹੋਵੇ ਜਾਂ ਕੋਈ ਵੀ ਭਾਸ਼ਾ ਸਿੱਖਣੀ ਹੋਵੇ। ਤਾਂ ਜੇ ਵਿਦੇਸ਼ੀ ਭਾਸ਼ਾ ਸਿੱਖਣੀ ਹੋਵੇ ਤਾਂ ਵਿਆਕਰਨ ਦੀ ਜਿਹੜੀ ਹੈਗੀ ਜਾਣਕਾਰੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈਗੀ। ਪੰਜਾਬੀ ਵਿੱਚ ਸੰਘੋਸ਼ ਮਹਾਪ੍ਰਾਣ ਕਿਹੜੇ-ਕਿਹੜੇ ਹਨ? ਸੰਘੋਸ਼ ਮਹਾਪ੍ਰਾਣ ਸੰਘੋਸ਼ ਮਹਾਪ੍ਰਾਣ ਹਨ ਜੀ ਢੱਡਾ, ਧੱਦਾ, ਭੱਬਾ, ਮੰਮਾ। ਇਹ ਕੀ ਨੇ? ਸੰਘੋਸ਼ ਮਹਾਪ੍ਰਾਣ ਨੇ। ਗੁਰੂ ਦੀ ਆਗਿਆ ਦਾ ਪੂਰੀ ਤਰ੍ਹਾਂ ਪਾਲਣਾ ਕਰਨ ਵਾਲਾ, ਉਹਨੂੰ ਕੀ ਕਿਹਾ ਜਾਂਦਾ ਗਾ? ਚੇਲਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੋੜ ਸ਼ੁੱਧ ਹੈਗਾ? ਪਹਿਰਾ ਰਚਨਾ, ਪਹਿਰਾ ਰਚਨਾ, ਪੈਰਾ ਰਚਨਾ। ਦੇਖੋ, ਇਹ ਸਹੀ ਹੈ ਨਾ, ਪੈਰਾ ਰਚਨਾ। ਗਰੀਬੀ ਦਾ ਸਮਾਨ ਅਰਥ ਕੀ ਹੈਗਾ? ਕੰਗਾਲੀ। ਗਿਆਨੀ ਦਾ ਵਿਰੋਧੀ ਵਿਰੋਧੀ ਮਤਲਬ ਕਿ ਸ਼ਬਦ ਕੀ ਆਊਗਾ? ਅਗਿਆਨੀ। ਵਿਸ਼ਰਾਮ ਚਿੰਨ੍ਹ ਦੀ ਵਰਤੋਂ ਦੇ ਪੱਖ ਤੋਂ ਇਹਨਾਂ ਚੋਂ ਕਿਹੜਾ ਜਿਹੜਾ ਵਾਕ ਆ ਠੀਕ ਹੈਗਾ? ਉਹ ਵਿਦਿਆਰਥੀ ਜੋ ਮਿਹਨਤ ਕਰਦਾ ਹੈ ਪਾਸ ਹੋ ਜਾਂਦਾ ਹੈ। ਚਿੰਨ੍ਹਾਂ ਦੀ ਵਰਤੋਂ ਦੇ ਪੱਖ ਤੋਂ ਦੇਖਣਾ ਗਾ ਆਪਾਂ ਨੇ, ਠੀਕ ਹੈ। ਇਹਦੇ ਵਿੱਚ ਬਿਲਕੁਲ ਇਹਨੂੰ ਸਿੱਧੇ ਹੀ ਰੱਖਿਆ ਗਿਆ ਹੈਗਾ, ਉਹ ਉਹ ਵਿਦਿਆਰਥੀ ਜੋ ਮਿਹਨਤ ਕਰਦਾ ਹੈ ਪਾਸ ਹੋ ਜਾਂਦਾ ਹੈ। ਉਹ ਵਿਅਕਤੀ ਜੋ ਮਿਹਨਤ ਕਰਦਾ ਹੈ ਪਾਸ ਹੋ ਜਾਂਦਾ ਹੈ। ਉਹ ਵਿਅਕਤੀ ਜੋ ਮਿਹਨਤ ਕਰਦਾ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਹੈਗੇ ਠਹਿਰਾਓ ਨੇ। ਦੇਖੋ, ਉਹ ਵਿਅਕਤੀ ਜੋ ਮਿਹਨਤ ਕਰਦਾ ਹੈ ਪਾਸ ਹੋ ਜਾਂਦਾ ਹੈ, ਕਿਤੇ ਵੀ ਕੋਈ ਠਹਿਰਾਓ ਵਾਲੀ ਗੱਲ ਤਾਂ ਕਹੀ ਗਈ ਹੈ। ਉਹ ਵਿਅਕਤੀ ਜੋ ਮਿਹਨਤ ਕਰਦਾ ਹੈ, ਠੀਕ, ਉਹ ਵਿਅਕਤੀ, ਕੋਮਾ ਆਉਣਾ ਸੀ, ਮਿਹਨਤ ਕਰਦਾ ਹੈ, ਕੋਮਾ ਆਉਣਾ ਸੀ, ਫਿਰ ਡੰਡੀ ਆਉਣੀ ਸੀਗੀ। ਤਾਂ ਇਹਨਾਂ ਨੇ ਕਿਤੇ ਵੀ ਠਹਿਰਾਓ ਨਹੀਂ ਦਿੱਤਾ। ਇੱਥੇ ਠਹਿਰਾਓ ਦਿੱਤਾ ਤਾਂ ਗਾਹਾਂ ਇਹਨਾਂ ਨੇ ਜੋ ਮਿਹਨਤ ਕਰਦਾ ਹੈ, ਇੱਥੇ ਠਹਿਰਾਓ ਆਉਣਾ ਸੀਗਾ। ਉਹ ਇੱਥੇ ਇਹਨਾਂ ਨੇ ਉਹ ਵਿਅਕਤੀ ਇੱਥੇ ਨਹੀਂ ਦਿੱਤਾ ਕੋਮਾ, ਇੱਥੇ ਦਿੱਤਾ। ਤਾਂ ਆਹ ਬਿਲਕੁਲ ਸਹੀ ਹੈਗਾ। ਚੌਥਾ, ਉਹ ਵਿਅਕਤੀ, ਉਹ ਸੌਰੀ ਵਿਦਿਆਰਥੀ ਕੋਮਾ ਜੋ ਮਿਹਨਤ ਕਰਦਾ ਹੈ ਕੋਮਾ ਪਾਸ ਹੋ ਜਾਂਦਾ ਹੈ ਡੰਡੀ, ਬਿਲਕੁਲ ਸਹੀ ਹੈ ਇਹ। ਜਿਹੜਾ ਨਾਉਂ ਕਿਸੇ ਖਾਸ ਸਥਾਨ, ਜੀਵ ਜਾਂ ਸ਼ੈ ਲਈ ਪ੍ਰਯੋਗ ਕੀਤਾ ਜਾਵੇ, ਉਹਨੂੰ ਕੀ ਕਿਹਾ ਜਾਂਦਾ ਜੀ? ਖਾਸ ਨਾਮ ਕਿਹਾ ਜਾਂਦਾ ਗਾ। ਜਿਹੜੇ ਚਿੰਨ੍ਹ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਬਣਾਉਂਦਾ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕਿਹਾ ਜਾਂਦਾ ਹੈ ਜੋੜਨੀ। ਠੀਕ ਹੈ। ਭੁਗਤ ਸੁਆਰਨੀ, ਖੁੰਭ ਟੱਪਣੀ, ਠੱਪਣੀ, ਖੁੰਭ ਠੱਪਣੀ। ਜਦੋਂ ਚੀਜ਼ ਥੋੜ੍ਹੀ ਹੋਵੇ ਤੇ ਲੋੜਵੰਦ ਬਹੁਤੇ ਹੋਣ ਤਾਂ ਕੀ ਕਿਹਾ ਜਾਂਦਾ ਹੈ? ਇੱਕ ਅਨਾਰ ਸੌ ਬਿਮਾਰ। ਬਹੁਤ ਕਹਾਵਤ ਸੁਣੀ ਜਾਣ ਵਾਲੀ ਕਹਾਵਤ ਹੈਗੀ, ਡੇਲੀ ਵਰਤਦੇ ਨੇ ਲੋਕ ਇਹਨੂੰ। ਝਗੜਾਲੂ ਵਿੱਚ ਕਿਹੜਾ ਪਿਛੇਤਰ ਵਰਤਿਆ ਗਿਆ ਹੈ? ਝਗੜਾਲੂ, ਆਲੂ ਪਿਛੇਤਰ ਜਿਹੜਾ ਉਹ ਵਰਤਿਆ ਗਿਆ ਹੈ। ਸਿੱਖਣ ਤੇ ਅਧਿਆਪਨ ਵਿਚਕਾਰ ਕੀ ਸੰਬੰਧ ਹੈਗਾ? ਇੱਕ ਗੂੜ੍ਹਾ ਸੰਬੰਧ ਹੈਗਾ। ਰਾਸ਼ਟਰ ਭਾਸ਼ਾ ਦੇ ਰੂਪ ਵਿੱਚ ਭਾਸ਼ਾ ਦਾ ਸਭ ਤੋਂ ਵੱਡਾ ਕਾਰਜ ਹੈ ਰਾਸ਼ਟਰ ਦੀ ਤਰੱਕੀ ਕਰਨਾ, ਲੋਕਾਂ ਨੂੰ ਸਿੱਖਿਅਕ ਬਣਾਉਣਾ, ਰਾਸ਼ਟਰੀ ਏਕਤਾ ਪੈਦਾ ਕਰਨਾ। ਤਾਂ ਰਾਸ਼ਟਰੀ ਏਕਤਾ ਪੈਦਾ ਕਰਨਾ। ਬੱਚਿਆਂ ਨੂੰ ਵਿਧੀਵਤ ਢੰਗ ਨਾਲ ਲਿਖਣਾ ਸਿਖਾਉਣ ਲਈ ਕੀ ਹੈਗਾ? ਵਿਸ਼ੇਸ਼ ਯਤਨ ਕਰਨੇ ਪੈਂਦੇ ਨੇ, ਵਸਤੂਆਂ ਦੀ ਸਹਾਇਤਾ ਲੈਣੀ ਪੈਂਦੀ ਹੈ, ਵਿਸ਼ੇਸ਼ ਅਵਸਥਾਵਾਂ ਵਿੱਚੋਂ ਲੰਘਣਾ ਪੈਂਦਾ, ਵਿਸ਼ੇਸ਼ ਸਾਧਨ ਵਰਤਣੇ ਪੈਂਦੇ ਨੇ। ਤਾਂ ਵਿਸ਼ੇਸ਼ ਅਵਸਥਾਵਾਂ ਵਿੱਚੋਂ ਲੰਘਣਾ ਪੈਂਦਾ ਗਾ। ਭਾਸ਼ਾ ਸਿੱਖਿਆ ਵਿੱਚ ਮੁਲਾਂਕਣ ਤੋਂ ਕੀ ਭਾਵ ਹੈ? ਬੱਚਿਆਂ ਦੀ ਪ੍ਰੀਖਿਆ, ਦਰਜਾਬੰਦੀ, ਪ੍ਰਾਪਤੀ, ਭਾਸ਼ਾ ਪ੍ਰਾਪਤੀ। ਤਾਂ ਭਾਸ਼ਾ ਪ੍ਰਾਪਤੀ। ਪੰਜਾਬੀ ਵਿੱਚ ਸਵਰ ਹਨ ਦੋ, ਤਿੰਨ, ਚਾਰ, ਪੰਜ। ਤਾਂ ਤਿੰਨ। ਕੁਛ ਕੁਐਸਚਨ ਤਾਂ ਇੱਦਾਂ ਦੇ ਹੁੰਦੇ ਆ ਕਿ ਬਾਰ-ਬਾਰ ਉਹ ਕੁਐਸਚਨਾਂ ਵਿੱਚ ਰਿਪੀਟ ਹੁੰਦੇ ਆ ਕਿ ਤੁਹਾਡੇ ਉਹ ਬਿਲਕੁਲ ਜ਼ਿਆਦਾ ਪੱਕੇ ਹੋ ਜਾਣਗੇ, ਉਹ ਜਿਹੜੇ ਬਾਰ-ਬਾਰ ਜਿਹੜੇ ਰਿਪੀਟ ਹੁੰਦੇ ਆ ਕਿ ਚੰਗੀ ਗੱਲ ਹੈਗੀ। ਛੋਟੇ ਦਾ ਸਮਾਨ ਅਰਥ ਸ਼ਬਦ ਹੈ ਨਿੱਕਾ। ਨੇੜੇ ਦਾ ਵਿਰੋਧੀ ਸ਼ਬਦ ਕਿਹੜਾ ਗਾ? ਦੂਰ। ਰੁੱਸ ਜਾਣ ਦਾ ਅਰਥ ਕੀ ਹੁੰਦਾ? ਤੜਿੰਗ ਹੋਣਾ। ਕਹਿੰਦੇ ਨਹੀਂ ਹੁੰਦੇ ਆ ਬੱਚਾ ਪੰਜਾਬੀਆਂ ਦੀ, ਮਤਲਬ ਕਿ ਪੰਜਾਬੀ ਬੰਦਾ ਬੱਚੇ ਨੂੰ ਜੇ ਰੁੱਸ ਜੇ ਤਾਂ ਕਹਿ ਦਿੰਦਾ ਗਾ, ਦੇਖ ਕਿਵੇਂ ਤੜਿੰਗ ਹੋਇਆ ਗਾ, ਹੈ ਨਾ। ਹੇਠ ਲਿਖੇ ਵਾਕਾਂ ਵਿੱਚ ਗਲਤ ਵਾਕ ਦੱਸੋ। ਕਾਸ਼ ਮੈਂ ਰਾਜਾ ਹੁੰਦਾ, ਠੀਕ ਆ। ਮੈਂ ਪੜ੍ਹਦਾ ਹਾਂ ਐਸ ਡੀ ਕਾਲਜ ਵਿੱਚ। ਆ ਅਸੀਂ ਮੈਚ ਜਿੱਤ ਲਿਆ। ਸਹਿਜ ਪੱਕੇ ਸੋ ਮੀਠਾ ਹੋਏ, ਠੀਕ ਆ। ਤਾਂ ਮੈਂ ਪੜ੍ਹਦਾ ਹਾਂ ਐਸ ਡੀ ਕਾਲਜ ਵਿੱਚ, ਇਹ ਜਿਹੜਾ ਕੀ ਹੈ? ਗਲਤ ਹੈਗਾ।
ਕਿਹੜੇ ਵਾਕ ਵਿੱਚ ਪ੍ਰਸ਼ਨ ਚਿੰਨ੍ਹ ਦੀ ਠੀਕ ਵਰਤੋਂ ਹੋਈ ਹੈ? ਕੀ ਕਰਦੇ ਹੋ? ਇੱਥੇ ਕੀ ਕੁਐਸਚਨ ਮਾਰਕ ਕਰਦੇ ਹੋ ਡੰਡੀ, ਕੀ ਕਰਦੇ ਹੋ ਡੰਡੀ ਹੋ, ਕੀ ਇੱਥੇ ਕੀ ਕਰਦੇ ਹੋ ਕੁਐਸਚਨ ਮਾਰਕ, ਠੀਕ ਹੈ ਇਹ। ਪੁਰਾਣੀ ਪੰਜਾਬੀ ਵਿੱਚ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਸੀ? ਡੰਡੀ ਦੇ ਵਿੱਚ ਜ਼ਿਆਦਾ ਜਿਹੜੀ ਹੈਗੀ ਵਰਤੋਂ ਕੀਤੀ ਜਾਂਦੀ ਸੀ। ਖੁੰਭ ਠੱਪਣੀ ਦਾ ਕੀ ਹੈ ਮਤਲਬ ਕਿ ਆਕੜ ਭੰਨਣੀ ਇਹਦਾ ਮਤਲਬ ਹੈਗਾ। ਬਦੋ ਬਦੀ ਕਿਸੇ ਦੇ ਮਸਲੇ ਵਿੱਚ ਦਖਲ ਦੇਣ ਤੇ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਮਹਾਸਾਗਰ ਵਿੱਚ ਕਿਸ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਮਹਾ। ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ, ਉਸ ਨੂੰ ਕੀ ਕਿਹਾ ਜਾਂਦੀ ਹੈ? ਅਗੇਤਰੀ। ਉਸ ਨੂੰ ਕਿਹਾ ਜਾਂਦਾ ਅਗੇਤੀ। ਸਾਡਾ ਅਗਲਾ ਸਤਵੰਜਵਾਂ ਕੁਐਸਚਨ ਹੈ, ਬੱਚਾ ਰਸਮੀ ਭਾਸ਼ਾ ਸਿੱਖਦਾ ਹੈ ਸਕੂਲ ਤੋਂ। ਸਾਡਾ ਅਠਵੰਜਵਾਂ ਕੁਐਸਚਨ, ਭਾਸ਼ਾ ਦੇ ਬੋਲਣ ਤੇ ਲਿਖਣ ਲਈ ਕਿਸ ਦੀ ਲੋੜ ਪੈਂਦੀ ਹੈ? ਵਿਆਕਰਨ ਦੀ। ਵਾਚਨ ਮੁਦਰਾ ਦਾ ਭਾਵ ਹੈ ਪੜ੍ਹਦੇ ਪੜ੍ਹਦੇ ਅੱਖਾਂ ਤੇ ਹੋਰ ਅੰਗਾਂ ਦਾ ਸਹੀ ਸੰਚਾਲਨ ਕਰਨਾ, ਵਾਚਨ ਮੁਦਰਾ ਦਾ। ਲਿਖਣ ਕਲਾ ਵਿੱਚ ਪ੍ਰਵੀਨਤਾ ਲਿਆਉਣ ਲਈ ਕਿਸ ਵਿਧੀ ਦੀ ਵਧੇਰੇ ਵਰਤੋਂ ਕੀਤੀ ਜਾਂਦੀ ਹੈ? ਬੋਲ ਲਿਖਤ ਵਿਧੀ ਦੀ। ਪੰਜਾਬੀ ਕਿਹੜੀ ਭਾਸ਼ਾ ਦੇ ਸ਼ਬਦ ਦੇ ਮੇਲ ਨਾਲ ਬਣਿਆ ਹੈ? ਉਰਦੂ, ਫਾਰਸੀ, ਪਰਸ਼ੀਅਨ ਜਾਂ ਕੋਈ ਨਹੀਂ? ਤਾਂ ਫਾਰਸੀ। ਸੋਹਣੇ ਦਾ ਸਮਾਨ ਅਰਥ ਹੈ ਸੁੰਦਰ। ਵਸਣਾ ਦਾ ਵਿਰੋਧ ਵਿਰੋਧੀ ਅਰਥ ਹੈ ਉਜੜਨਾ। ਵਸਣਾ ਦਾ ਵਿਰੋਧੀ ਅਰਥ ਹੈ ਉਜੜਨਾ। ਹੱਥਾਂ ਦਾ ਸੁੱਚਾ ਹੋਣਾ ਮਤਲਬ ਕੀ ਹੈਗਾ? ਕਿਸੇ ਕੰਮ ਵਿੱਚ ਨਿਪੁੰਨ ਹੋਣਾ, ਇਮਾਨਦਾਰ ਹੋਣਾ, ਚੰਗਾ ਕਾਰੀਗਰ ਹੋਣਾ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਕੀ ਆਊਗਾ? ਇਮਾਨਦਾਰ ਹੋਣਾ। ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਚਾਰ ਅਧਿਆਪਕ ਅਤੇ ਤਿੰਨ ਅਧਿਆਪਕ ਇਸ ਸਕੂਲ ਵਿੱਚ ਪੜ੍ਹਦੇ ਹਨ, ਤਾਂ ਇਹ ਕੀ ਹੈਗਾ? ਗਲਤ ਆ। ਚਾਰ ਅਧਿਆਪਕ ਅਤੇ ਤਿੰਨ ਅਧਿਆਪਕ, ਇਹ 'ਚ ਕੀ ਲਿਖਿਆ ਹੈਗਾ? ਸਾਰੇ ਵਿਦਿਆਰਥੀ ਹਾਜ਼ਰ ਹੋ ਗਏ ਹਨ, ਸਹੀ ਆ। ਇਸ ਕਾਲਜ ਦਾ ਮੁੰਡਾ ਜਿਹੜਾ ਕੋਮਾ ਜਿਹੜਾ ਯੂਨੀਵਰਸਿਟੀ ਵਿੱਚੋਂ ਪਹਿਲੇ ਨੰਬਰ ਤੇ ਆਇਆ ਹੈ ਕੋਮਾ ਮੇਰਾ ਭਰਾ ਹੈ, ਠੀਕ ਹੈ ਵੀ। ਕਾਲ ਪੀੜਤਾਂ ਦੀ ਸਹਾਇਤਾ ਲਈ ਮੇਰੇ ਚਾਚਾ ਜੀ ਨੇ ਪੰਜਾਹ ਹਜ਼ਾਰ, ਮਤਲਬ ਕਿ ਮੇਰੇ ਚਾਚਾ ਜੀ ਨੇ ਹਜ਼ਾਰ ਰੁਪਇਆ ਕੋਮਾ ਚਾਰ ਕਿਲੋ ਘਿਓ ਕੋਮਾ ਤਿੰਨ ਕਿਲੋ ਦਾਲ ਕੋਮਾ ਦੋ ਚਾਦਰਾਂ ਤੇ ਪੰਜ ਧੋਤੀਆਂ ਦਾਨ ਵਜੋਂ ਦਿੱਤੀਆਂ, ਠੀਕ ਹੈ ਵੀ। ਤਾਂ ਇਹੀ ਜਿਹੜਾ ਮੈਨੂੰ ਹੈਗਾ ਪਹਿਲਾਂ ਹੀ ਜਿਹੜਾ ਇਹ ਗਲਤ ਲੱਗਦਾ ਗਾ, ਠੀਕ ਆ। ਇਹ ਕੀ ਹੈ ਜੀ ਤੁਹਾਡਾ ਪਹਿਲਾ।
ਉਹ ਸ਼ਬਦ ਜੋ ਨਾਮ ਜਾਂ ਪੜਨਾਂਵ ਦੇ ਗੁਣ ਜਾਂ ਔਗਣ ਦੱਸੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਸੂਰ ਕਿਸੇ ਦਾ, ਗੁੱਸਾ ਕਿਸੇ ਹੋਰ ਤੇ ਆਧਾਰ ਤੇ ਢੁਕਵਾਂ ਅਖਾਣ ਕਿਹੜਾ ਗਾ? ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ। ਸਹੀ ਆ। ਮੱਛਰਦਾਨੀ ਵਿੱਚ ਕਿਹੜਾ ਪਿਛੇਤਰ ਵਰਤਿਆ ਜਾਂਦਾ ਗਾ? ਮੱਛਰਦਾਨੀ, ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾ ਲਈ ਤੋੜ ਕੇ, ਪਤਾ ਨਹੀਂ ਹੈ ਨਾ, ਗਾਣਾ ਵੀ ਇਹ ਤਾਂ ਦਾਨੀ। ਜੋ ਅੱਜ ਕੱਲ੍ਹ ਦੇ ਸਮੇਂ ਦਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਅਜੋਕਾ। ਸਿੱਖਣਾ ਅਤੇ ਗ੍ਰਹਿਣ ਕਰਨਾ ਇੱਕ ਅਜਿਹਾ ਪਰਿਵਰਤਨ ਹੈ ਜੋ ਮੂਲ ਰੂਪ ਵਿੱਚ ਸਥਾਈ ਹੈ। ਇਕਹੱਤਰਵਾਂ ਕੁਐਸਚਨ ਆ, ਭਾਸ਼ਾ ਸਿੱਖਣ ਦੇ ਸੁਭਾਵਿਕਤਾ ਦੇ ਅਧਾ ਸਿਧਾਂਤ ਦਾ ਆਧਾਰ ਕੀ ਹੈਗਾ? ਬੱਚਾ ਸਵੇਰੇ ਸਵੇਰੇ ਵਧੇਰੇ ਸਿੱਖਦਾ, ਸੁਭਾਵਿਕ ਹਾਲਤਾਂ ਵਿੱਚ ਬੈਠ ਕੇ ਸਿੱਖਦਾ, ਭਾਸ਼ਾ ਕਮਾਇਆ ਧਨ ਹੈ ਪਰੰਤੂ ਇਸ ਨੂੰ ਸਿੱਖਣ ਦੀ ਕੁਦਰਤੀ ਸ਼ਕਤੀ ਕੁਦਰਤੀ ਹੈ, ਬੱਚਾ ਸੁਚੇਤ ਰੂਪ ਵਿੱਚ ਭਾਸ਼ਾ ਸਿੱਖਦਾ। ਤਾਂ ਇਹਦਾ ਤੀਸਰਾ ਆਨਸਰ ਰਾਈਟ ਹੋ ਜਾਊਗਾ। ਭਾਸ਼ਾ ਕਮਾਇਆ ਹੋਇਆ ਧਨ ਆ, ਪਰੰਤੂ ਇਸ ਨੂੰ ਸਿੱਖਣ ਦੀ ਜਿਹੜੀ ਸ਼ਕਤੀ ਆ ਉਹ ਕੀ ਆ? ਕੁਦਰਤੀ ਮੰਨੀ ਜਾਂਦੀ ਹੈਗੀ। ਭਾਸ਼ਾ ਦਾ ਸਮਾਜ ਪ੍ਰਤੀ ਸਭ ਤੋਂ ਵੱਡਾ ਕਾਰਜ ਇਹ ਹੈ। ਭਾਸ਼ਾ ਨਾਲ ਸਮਾਜ ਤਰੱਕੀ ਕਰਦਾ ਹੈ। ਇਹ ਸਮਾਜ ਦਾ ਗਿਆਨ ਸੁਰੱਖਿਅਤ ਰੱਖਦੀ ਹੈ। ਇਹ ਵਿਅਕਤੀਆਂ ਨੂੰ ਇੱਕ ਦੂਸਰੇ ਨਾਲ ਜੋੜਦੀ ਹੈ। ਇਹ ਸਮਾਜ ਵਿੱਚ ਇਕਸੁਰਤਾ ਲਿਆਉਂਦੀ ਹੈ। ਤਾਂ ਕੀ ਆ ਜਾਊਗਾ? ਇਹ ਸਮਾਜ ਦਾ ਗਿਆਨ ਜਿਹੜਾ ਸੁਰੱਖਿਅਤ ਰੱਖਦੀ ਹੈ। ਸ਼ੁੱਧ ਉਚਾਰਨ ਲਈ ਬੱਚੇ ਨੂੰ ਗਿਆਨ ਦੇਣਾ ਚਾਹੀਦਾ ਹੈ ਧੁਨੀ ਗਿਆਨ ਦਾ। ਮੌਨ ਵਾਚਨ ਤੋਂ ਭਾਵ ਹੈ ਚੁੱਪ ਰਹਿ ਕੇ ਪੜ੍ਹਨਾ, ਬੰਦ ਕਮਰੇ ਵਿੱਚ ਪੜ੍ਹਨਾ, ਇਕੱਲੇ ਬੈਠ ਕੇ ਪੜ੍ਹਨਾ, ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਆਰਥਿਕ ਅਰਥ ਗ੍ਰਹਿ ਕਰਨ ਦੀ ਕਿਰਿਆ ਨੂੰ ਮੌਨ ਵਾਚਨ ਜਿਹੜਾ ਗਾ ਉਹ ਕਿਹਾ ਜਾਂਦਾ ਗਾ। ਪਚੱਤਰਵਾਂ ਸਾਡਾ ਸ਼ਬਦ ਕੁਐਸਚਨ ਹੈ, ਟੈਲੀਵਿਜ਼ਨ ਤੋਂ ਪ੍ਰਸਾਰਿਤ ਨਾਟਕ, ਭਾਸ਼ਣ, ਗੀਤ, ਗੋਸ਼ਟੀ, ਕਵੀ ਦਰਬਾਰ ਆਦਿ ਪ੍ਰੋਗਰਾਮਾਂ ਤੋਂ ਭਾਸ਼ਾ ਵਿਦਿਆਰਥੀਆਂ ਨੂੰ ਕੀ ਮਿਲਦਾ? ਸ਼ੁੱਧ ਤੇ ਸਪਸ਼ਟ ਭਾਸ਼ਾ ਦਾ ਜਿਹੜਾ ਗਿਆਨ ਆ ਉਹ ਪ੍ਰਾਪਤ ਹੁੰਦਾ ਗਾ। ਜੇ ਕਹੀਏ ਮਨੋਰੰਜਨ ਪ੍ਰਾਪਤ ਹੁੰਦਾ, ਨੋ। ਨਵੀਨ ਜਾਣਕਾਰੀ ਪ੍ਰਾਪਤ ਹੁੰਦੀ ਹੈ, ਚਲੋ ਇਹ ਵੀ ਹੁੰਦੀ ਹੈ, ਬਿਲਕੁਲ ਸਹੀ ਆ। ਚੰਗੇ ਕਲਾਕਾਰ ਨਾਲ ਜਾਣ ਪਛਾਣ ਹੁੰਦੀ ਹੈ, ਇਹ ਵੀ ਸਹੀ ਆ। ਪਰ ਜਿਹੜੀ ਇਹਦੀ ਜ਼ਿਆਦਾ ਢੁਕਵਾਂ ਕੁਐਸਚਨ ਮੰਨਿਆ ਜਾਂਦਾ, ਉਹ ਮੰਨਿਆ ਜਾਊਗਾ ਸ਼ੁੱਧ ਅਤੇ ਸਪਸ਼ਟ ਭਾਸ਼ਾ ਦਾ ਗਿਆਨ ਪ੍ਰਾਪਤ ਹੁੰਦਾ ਗਾ। ਵਿਆਕਰਨ ਭਾਸ਼ਾ ਦੇ ਕਿਸ ਅੰਗ ਦੀ ਵਿਆਖਿਆ ਨਹੀਂ ਕਰਦਾ? ਅਰਥ ਦੀ। ਬੁਰਾ ਦਾ ਸਮਾਨ ਅਰਥ ਸ਼ਬਦ ਹੈ ਭੈੜਾ। ਧਨਵਾਨ ਦਾ ਵਿਰੋਧੀ ਅਰਥ ਅਮੀਰ, ਧਨਵਾਨ ਧਨਹੀਨ, ਵਿਰੋਧੀ ਦੱਸਣਾ ਗਾ, ਧਨਹੀਨ, ਧਨਹੀਨ ਜਿਹਦੇ ਕੋਲ ਧਨ ਨਾ ਹੋਵੇ। ਹਵਾ ਦੇ ਘੋੜੇ ਸਵਾਰ ਹੋਣਾ, ਹੈਂਕੜ ਵਿੱਚ ਹੋਣਾ।
ਹੇਠ ਲਿਖੇ ਵਾਕਾਂ ਵਿੱਚ ਸ਼ੁੱਧ ਵਾਕ ਦੱਸਣਾ ਗਾ। ਲੜਕੇ ਸਕੂਲ ਵਿੱਚ ਲੜਕਾ ਸਕੂਲ ਵਿੱਚ ਪੜ੍ਹਦਾ ਹੈ। ਲੜਕੇ ਲੜਕੇ ਸਕੂਲ ਵਿੱਚ ਪੜ੍ਹਦਾ ਹੈ, ਸਹੀ ਆ। ਲੜਕੇ, ਲੜਕਾ ਆਉਣਾ ਸੀ, ਗਲਤ ਆ ਇਹ। ਉਸਨੇ ਖੱਟੀ ਲੱਸੀ ਪੀਤਾ, ਇਹ ਵੀ ਗਲਤ ਆ। ਖੱਟੀ ਲੱਸੀ ਪੀਤੀ ਹੁੰਦਾ, ਪੀਤਾ ਤਾਂ ਨਹੀਂ ਹੁੰਦਾ। ਮੈਂ ਰੋਟੀ ਨਹੀਂ ਖਾਧਾ, ਇਹ ਵੀ ਨਹੀਂ ਸਹੀ। ਮੈਂ ਰੋਟੀ ਨਹੀਂ ਖਾਧੀ ਹੁੰਦਾ। ਅਧਿਆਪਕ ਸਕੂਲ ਵਿੱਚ ਪੜ੍ਹਾਉਂਦੇ ਹਨ, ਇਹ ਬਿਲਕੁਲ ਸਹੀ ਹੈ, ਆ ਜਾਊਗਾ ਇਹ ਸਹੀ। ਵਿਸ਼ਰਾਮ ਚਿੰਨ੍ਹ ਦੀ ਵਰਤੋਂ ਪੱਖੋਂ ਸ਼ੁੱਧ ਵਾਕ ਦੱਸੋ। ਹਾਏ ਇਹ ਕੀ ਹੋ ਗਿਆ, ਹਾਏ ਇਹ ਕੀ ਹੋ ਗਿਆ, ਹਾਏ ਇਹ ਕੀ ਵਿਸਮਿਕ ਲਾ ਕੇ ਹੋ ਗਿਆ, ਹਾਏ ਇਹ ਕੀ ਹੋ ਗਿਆ, ਹਾਏ ਕੋਮਾ ਲਾ ਕੇ। ਆਹ ਤੀਸਰਾ ਸਹੀ ਹੈ, ਹਾਏ ਵਿਸਮਿਕ ਲਾ ਕੇ ਇਹ ਕੀ ਹੋ ਗਿਆ, ਇਹ ਸਹੀ ਹੈ। ਥੋੜ੍ਹੇ ਜਿਹੇ ਠਹਿਰਾਓ ਲਈ ਕਿਹੜੇ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਕਾਮੇ ਦੀ। ਮਜ਼ਦੂਰੀ ਲੈ ਕੇ ਕੰਮ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ? ਭਾੜੇ ਦਾ ਟੱਟੂ। ਸਾਲੇਹਾਰ ਵਿੱਚ ਕਿਹੜਾ ਪਿਛੇਤਰ ਵਰਤਿਆ ਗਿਆ? ਹਾਰ, ਸਾਲੇਹਾਰ। ਵਧੇਰੇ ਬੁੱਧੀਮਾਨ ਵਿਅਕਤੀ ਸਿੱਖਦਾ ਹੈ ਜਲਦੀ ਤੇ ਵਧੇਰੇ। ਬੱਚੇ ਦਾ ਭਾਸ਼ਾ ਗਿਆਨ ਆਰੰਭ ਹੁੰਦਾ ਹੈ ਇੱਕ ਸ਼ਬਦ ਤੋਂ। ਸਤਾਸੀਵਾਂ ਸਾਡਾ ਕੁਐਸਚਨ ਹੈ, ਬੱਚਾ ਭਾਸ਼ਾ ਦਾ ਵਾਚਨ ਸਿੱਖਣ ਸਮੇਂ ਸਭ ਤੋਂ ਪਹਿਲਾਂ ਸਿੱਖਦਾ ਹੈ ਮੌਨ ਪਾਠ, ਵਿਅਕਤੀਗਤ ਪਾਠ, ਉੱਚੀ ਪਾਠ ਜਾਂ ਸਮੂਹਿਕ ਪਾਠ? ਤਾਂ ਉੱਚੀ ਪਾਠ ਜਿਹੜਾ ਬੱਚਾ ਗਾ ਕਰਨਾ ਉਹ ਕਰਕੇ ਸਿੱਖਦਾ ਹੈ। ਵਿਦਿਆਰਥੀ ਦੇ ਵਿਆਕਰਨਿਕ ਗਿਆਨ ਦੇ ਮੁੱਲਾਂਕਣ ਲਈ ਕਿਹੜੀ ਵਿਧੀ ਵਰਤੀ ਜਾ ਸਕਦੀ ਹੈ? ਵਸਤੂਨਿਸ਼ਠ, ਵਿਆਕਰਨ ਦੇ ਵੱਡੇ ਪ੍ਰਸ਼ਨਾਂ ਲਈ ਨਿਬੰਧਾਤਮਕ ਪ੍ਰਸ਼ਨ, ਛੋਟੇ ਪ੍ਰਸ਼ਨਾਂ ਪ੍ਰਸ਼ਨਾਂ ਲਈ ਲਘੂ ਉੱਤਰਾਤਮਕ ਪ੍ਰਸ਼ਨ ਜਾਂ ਉਪਰੋਕਤ ਸਾਰੇ। ਤਾਂ ਇਹਦਾ ਆਨਸਰ ਕੀ ਆ ਜਾਊਗਾ ਜੀ? ਉਪਰੋਕਤ ਸਾਰੇ। ਆਧੁਨਿਕ ਸਿੱਖਿਆ ਪਾਠ ਪੁਸਤਕਾਂ ਕੇਂਦਰਿਤ ਨਹੀਂ ਹੋਣੀ ਚਾਹੀਦੀ ਹੈ, ਸਗੋਂ ਹੋਣੀ ਚਾਹੀਦੀ ਹੈ ਅਧਿਆਪਕ ਕੇਂਦਰਿਤ, ਵਿਸ਼ਾ ਵਸਤੂ ਕੇਂਦਰਿਤ, ਬਾਲ ਕੇਂਦਰਿਤ ਜਾਂ ਉਪਰੋਕਤ ਵਿੱਚ ਕੋਈ। ਤਾਂ ਬਾਲ ਕੇਂਦਰਿਤ। ਜਦੋਂ ਵੀ ਅਸੀਂ ਚਾਹੇ ਕੋਈ ਸਾਈਕੋ ਦਾ ਸਾਡਾ ਅਸੀਂ ਪੜ੍ਹ ਰਹੇ ਹਾਂਗੇ, ਸਾਈਕੋ ਦਾ ਅਸੀਂ ਕੋਈ ਕੁਐਸਚਨ ਕਰ ਰਹੇ ਹਾਂਗੇ, ਜਾਂ ਫਿਰ ਅਸੀਂ ਕਿਸੇ ਸਬਜੈਕਟ ਨਾਲ ਰਿਲੇਟਡ ਜਿਹੜੀ ਹੈਗੀ ਸਾਈਕੋ ਦੇ ਮਤਲਬ ਕਿ ਸਾਨੂੰ ਉਹਦੇ ਵਿੱਚ ਕੁਐਸਚਨ ਆਏ ਨੇ, ਉਹਦੇ ਨਾਲ ਰਿਲੇਟਡ ਸਾਡੇ ਤੋਂ ਕੁਐਸਚਨ ਪੁੱਛੇ ਜਾਂਦੇ ਪੇਪਰ ਦੇ ਵਿੱਚ, ਤਾਂ ਤੁਸੀਂ ਇੱਕ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਣੀ ਹੈ ਕਿ ਜਿਹੜਾ ਬੱਚਾ ਗਾ ਜਿਹਦੇ ਬਾਰੇ ਕੁਐਸਚਨ ਪੁੱਛਿਆ ਜਾ ਰਿਹਾ, ਜਿਹਦੇ ਲਈ ਅਸੀਂ ਪੜ੍ਹ ਰਹੇ ਹੈਗੇ, ਬੱਚੇ ਨੂੰ ਪੜ੍ਹਾਉਣ ਖਾਤਰ ਹੀ ਅਸੀਂ ਪੜ੍ਹ ਰਹੇ ਹਾਂ, ਸਕੂਲ ਦੇ ਵਿੱਚ ਟੀਚਰ ਲੱਗਣ ਖਾਤਰ ਹੀ ਅਸੀਂ ਪੜ੍ਹ ਰਹੇ ਹਾਂ ਨਾ, ਅਤੇ ਅਸੀਂ ਉਹਦੇ ਲਈ ਹੀ ਪੇਪਰ ਦਿੰਦੇ ਹਾਂ ਦੇ ਰਹੇ ਹੈਗੇ, ਤਾਂ ਸਾਡੇ ਤੋਂ ਕੁਐਸਚਨ ਇਹੋ ਜਿਹੇ ਪੁੱਟ ਕਰਦੇ ਆ ਸਬਜੈਕਟ ਦੇ ਵੀ ਜੇ ਤੁਸੀਂ ਆਹ ਸਬਜੈਕਟ ਪੜ੍ਹਾ ਪੜ੍ਹਾ ਰਹੇ ਹੋਗੇ ਤਾਂ ਤੁਸੀਂ ਬੱਚੇ ਨੂੰ ਜਿਹੜਾ ਟੀਚ ਕਿਵੇਂ ਕਰੋਗੇ, ਤੁਹਾਡੇ ਅਕੋਰਡਿੰਗ ਬੱਚਾ ਜਿਹੜਾ ਗਾ ਕਿਵੇਂ ਦਾ ਵਿਵਹਾਰ ਕਰੂਗਾ, ਤੁਸੀਂ ਫਿਰ ਉਹਨੂੰ ਕਿੱਦਾਂ ਟਰੀਟ ਕਰਨਾ ਗਾ, ਠੀਕ ਹੈ, ਝਿੜਕਣਾ ਨਹੀਂ ਝਿੜਕਣਾ। ਤਾਂ ਤੁਸੀਂ ਇਹ ਚੀਜ਼ ਮੰਨ ਲੈਣੀ ਹੈਗੀ, ਇੱਕ ਚੀਜ਼ ਆਪਦੇ ਦਿਮਾਗ 'ਚ ਬਿਠਾ ਲਓ ਵੀ ਬੱਚਾ ਗਾ ਜਿਹੜਾ ਗਾ।
ਕੋਈ ਵੀ ਗਲਤੀ ਕਰੇ, ਪਰ ਜਿਹੜੇ ਟੀਚਰ ਨੂੰ ਕੋਈ ਵੀ ਗਲਤੀ ਨਹੀਂ ਕਰਨੀ ਚਾਹੀਦੀ। ਬੱਚਾ ਸੈਂਟਰ ਦੇ ਵਿੱਚ ਆ, ਅਸੀਂ ਉਹਦੇ ਆਲੇ ਦੁਆਲੇ ਹੈਗੇ। ਬੱਚੇ ਨੂੰ ਕਦੇ ਵੀ ਨਿੰਦਣਾ ਨਹੀਂ, ਬੱਚੇ ਨੂੰ ਕਦੇ ਵੀ ਕੋਈ ਨੈਗੇਟਿਵ ਜਿਹੜੀ ਹੈਗੀ ਚੀਜ਼ ਉਹ ਕਹਿਣੀ ਨਹੀਂ, ਠੀਕ ਆ। ਅਤੇ ਜੇ ਅਸੀਂ ਕੋਈ ਨੈਗੇਟਿਵ ਚੀਜ਼ ਕਹਾਂਗੇ ਤਾਂ ਸਾਡਾ ਜਿਹੜਾ ਉੱਥੇ ਉਹ ਜਿਹੜਾ ਸਵਾਲ ਹੈਗਾ ਉਹ ਗਲਤ ਹੋ ਜਾਊਗਾ। ਹਮੇਸ਼ਾ ਬੱਚੇ ਨੂੰ ਕੇਂਦਰ ਦੇ ਵਿੱਚ ਰੱਖ ਕੇ ਹੀ ਜਿਹੜੇ ਕੁਐਸਚਨ ਹੈਗੇ ਉਹ ਹੱਲ ਕੀਤੇ ਜਾ ਸਕਦੇ ਹੈਗੇ, ਤਾਂ ਤੁਹਾਡੇ ਬਹੁਤ ਸਾਰੇ ਜਿਹੜੇ ਆਨਸਰ ਹੈਗੇ ਉਹ ਰਾਈਟ ਹੋ ਜਾਣਗੇ। ਜੇ ਤੁਸੀਂ ਮੰਨਦੇ ਹੋਗੇ, ਜਿਵੇਂ ਹੁਣ ਆਪਾਂ ਜੇ ਅਸਲ ਦੇ ਵਿੱਚ ਦੇਖਿਆ ਜਾਵੇ, ਜੇ ਐਜੂਕੇਸ਼ਨ ਵੀ ਜਿਹੜੀ ਆਪਾਂ ਸਕੂਲਾਂ ਦੇ ਵਿੱਚ ਬੱਚੇ ਨੂੰ ਦਿੰਦੇ ਹਾਂ ਉਹਦਾ ਅਤੇ ਜਿਹੜੀ ਕਿਤਾਬੀ ਜਿਹੜੀ ਅਸੀਂ ਬੱਚੇ ਲਈ ਐਜੂਕੇਸ਼ਨ ਲੈਂਦੇ ਹਾਂ ਜਾਂ ਅਸੀਂ ਪੇਪਰਾਂ ਦੇ ਵਿੱਚ ਸਾਨੂੰ ਕੁਐਸਚਨ ਆਉਂਦੇ ਆ, ਉਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈਗਾ। ਸਹੀ ਦੱਸਾਂ ਤਾਂ ਤੁਹਾਨੂੰ ਮੈਂ ਮੈਂ ਟੀਚ ਕਰਦੀ ਹਾਂ, ਠੀਕ ਆ, ਅਤੇ ਮੈਂ ਟੀਚ ਕਰਦੀ ਹਾਂ ਅਤੇ ਮੈਂ ਦੇਖਦੀ ਹੈਗੀ, ਠੀਕ ਆ, ਵੀ ਕਿੱਦਾਂ ਅਸੀਂ ਜਿਹੜਾ ਕੁਛ ਪੜ੍ਹਿਆ ਗਾ ਉਦੋਂ ਉਲਟ ਹੁੰਦਾ ਗਾ, ਕਿਉਂਕਿ ਉਹ ਜਿਹੜੀ ਥਿਊਰੀਆਂ ਜਿਹੜੀਆਂ ਅਸੀਂ ਪੜ੍ਹੀਆਂ ਨੇ ਉਦੋਂ ਅਸੀਂ ਉਲਟ ਜਿਹੜਾ ਉਹ ਕੰਮ ਕਰਦੇ ਹੈਗੇ। ਤਾਂ ਜਿਹੜੀ ਹੈ ਪਰ ਜਦੋਂ ਅਸੀਂ ਪੇਪਰ ਦੇਣਾ ਗਾ ਉਦੋਂ ਅਸੀਂ ਬੱਚੇ ਦੇ ਉੱਤੇ ਹੀ ਸਾਰਾ ਉਹ ਕੇਂਦਰ ਰੱਖਣਾ ਗਾ, ਕੇਂਦਰਿਤ ਹੋਣਾ ਵੀ ਹਾਂ ਬੱਚੇ ਨੂੰ ਜੇ ਕੋਈ ਅਸੀਂ ਝਿੜਕ ਵੀ ਦਿੱਤਾ ਈਵਨ ਕਿ ਵੈਸੇ ਮੇਰੇ ਅਕੋਰਡਿੰਗ ਤਾਂ ਬੱਚੇ ਨੂੰ ਝਿੜਕਣਾ ਤਾਂ ਜ਼ਰੂਰੀ ਹੁੰਦਾ ਗਾ, ਕਿਉਂਕਿ ਫਿਰ ਬੱਚਾ ਝਿੜਕੋ, ਪਰ ਜਿਵੇਂ ਪਹਿਲਾਂ ਹੁੰਦੇ ਸੀ ਕਿ ਟੀਚਰ ਬੱਚੇ ਨੂੰ ਕਿੰਨਾ ਮਾਰਦੇ ਵੀ ਸੀ, ਬੱਚੇ ਚੰਗ ਸਮਝਦੇ ਵੀ ਸੀਗੇ, ਗੁਰੂ ਦੀ ਰਿਸਪੈਕਟ ਵੀ ਕਰਦੇ ਸੀਗੇ, ਹੈ ਨਾ। ਅਤੇ ਹੁਣ ਬੱਚੇ ਕੀ ਨੇ, ਰਿਸਪੈਕਟ ਵੀ ਨਹੀਂ ਕਰਦੇ ਹੈਗੇ ਟੀਚਰ ਦੀ, ਅਤੇ ਜੇ ਮਾੜੀ ਜਿਹੀ ਕੋਈ ਗੱਲ ਕਹਿ ਦਿਉ ਤਾਂ ਪੇਰੈਂਟਸ ਆ ਜਾਂਦੇ ਨੇ ਵੀ ਸਾਡੇ ਬੱਚੇ ਨੂੰ ਤੁਸੀਂ ਇਹ ਕੀ ਕਹਿ ਤਾ, ਹੈ ਨਾ। ਤਾਂ ਜੇ ਪੇਪਰ ਦੇ ਵਿੱਚੋਂ ਪਾਸ ਹੋਣਾ ਤਾਂ ਆਪਾਂ ਬੱਚੇ ਨੂੰ ਦੇ ਉੱਤੇ ਕੋਈ ਵੀ ਜਿਹੜਾ ਗਾ ਇਹੋ ਜਿਹੀ ਗੱਲ ਨਹੀਂ ਕਹਿਣੀ ਜਿਹੜੀ ਬੱਚੇ ਦੇ ਵਿਰੁੱਧ ਦੇ ਵਿੱਚ ਹੋਵੇ। ਅਗਲਾ ਸਾਡਾ ਕੁਐਸਚਨ ਹੈਗਾ, ਉਪਚਾਰਾਤਮਕ ਸਿੱਖਿਆ ਲਈ ਅਧਿਆਪਕ ਦਾ ਨਿਰੀਖਣ ਤੇਜ਼ ਹੋਣਾ ਚਾਹੀਦਾ ਹੈ, ਸੁਚੇਤ ਹੋਣਾ ਚਾਹੀਦਾ ਹੈ, ਕਿਰਿਆਸ਼ੀਲ ਹੋਣਾ ਚਾਹੀਦਾ ਹੈ, ਸੁਚੇਤ ਤੇ ਕਿਰਿਆਸ਼ੀਲ ਹੋਣਾ ਚਾਹੀਦਾ ਹੈ। ਤਾਂ ਸੁਚੇਤ ਤੇ ਕਿਰਿਆਸ਼ੀਲ ਹੋਣਾ ਚਾਹੀਦਾ ਹੈ, ਸਹੀ ਹੈਗਾ। ਆੜੇ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ? ਤਿੰਨ। ਓਪਰੇ ਦਾ ਸਮਾਨਾਰਥਕ ਸ਼ਬਦ ਹੈ ਪਰਾਇਆ। ਰਾਤ ਦਾ ਵਿਰੋਧ ਵਿਰੋਧੀ ਸ਼ਬਦ ਕੀ ਆਊਗਾ? ਦਿਨ। ਉਂਗਲ ਕਰਨੀ ਮਤਲਬ ਕਿ ਦੋਸ਼ ਲਾਉਣਾ। ਸਾਡਾ ਪਚਾਨਵੇਵਾਂ ਕੁਐਸਚਨ ਆ, ਧੁਨੀ ਵਾਲੀਆਂ ਲਗਾ ਦਾ ਦੂਸਰਾ ਨਾਂ ਕੀ ਹੈ? ਦੀਰਘ ਲਗਾ। ਜਿਹੜੀ ਧੁਨੀ ਵਾਲੀਆਂ ਲਗਾ ਨੇ ਉਹਨਾਂ ਨੂੰ ਦੂਸਰਾ ਨਾਮ ਉਹਦਾ ਕੀ ਹੈਗਾ? ਦੀਰਘ ਲਗਾ। ਮੂਲ ਨਾਲੋਂ ਵਿਆਜ ਵੱਧ ਦੇ ਆਧਾਰ ਤੇ ਅਖਾਣ ਚੁਣੋ। ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ। ਅਨਪੜ੍ਹ ਵਿੱਚ ਕਿਸ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਅਨ। ਸਿੱਖਣਾ ਇੱਕ ਵਿਅਕਤੀ ਲਈ ਹੁੰਦਾ ਹੈ ਵਿਅਕਤੀਗਤ।
ਸਾਡਾ ਨੜਿਨਵੇਵਾਂ ਕੁਐਸਚਨ ਹੈ, ਭਾਸ਼ਾ ਸਿੱਖਿਆ ਦਾ ਬਹੁਤ ਬਹੁਤਾ ਕਾਰਜ ਹੁੰਦਾ ਹੈ ਮੌਖਿਕ ਕੌਸ਼ਲ ਉੱਤੇ। ਸੌ ਕੁਐਸਚਨ ਹੋ ਗਏ ਸਾਡੇ, ਲਾਸਟ ਵਾਲਾ ਸੌਵਾਂ ਕੁਐਸਚਨ। ਹਰੇਕ ਭਾਸ਼ਾ ਦੇ ਮੁੱਖ ਅੰਗ ਹੁੰਦੇ ਹਨ ਧੁਨੀਆਂ ਦੇ ਸ਼ਬਦ, ਸ਼ਬਦ ਤੇ ਵਾਕ, ਵਾਕ ਤੇ ਅਰਥ, ਧੁਨੀਆਂ, ਸ਼ਬਦ, ਵਾਕ ਤੇ ਅਰਥ ਆਜੂਗਾ ਆਨਸਰ ਸਾਡਾ। ਇੱਕ ਸੌ ਇੱਕ, ਪੰਜਾਬੀ ਦੇ ਅਸ਼ੁੱਧ ਉਚਾਰਨ ਦਾ ਇੱਕ ਵੱਡਾ ਕਾਰਨ ਹੈ ਕਿ ਸ਼ਹਿਰੀ ਬੱਚੇ ਹਿੰਦੀ ਰਲੀ ਪੰਜਾਬੀ ਬੋਲਦੇ ਹਨ, ਸਕੂਲਾਂ ਵਿੱਚ ਮੌਖਿਕ ਕਾਰਜ ਦੀ ਘਾਟ ਹੈ, ਅਧਿਆਪਕ ਅੰਗਰੇਜ਼ੀ ਸ਼ਬਦ ਵਧੇਰੇ ਬੋਲਦੇ ਹਨ ਜਾਂ ਉਪਰੋਕਤ ਸਾਰੇ। ਤਾਂ ਕੀ ਆ ਜਾਊਗਾ ਜੀ? ਸਕੂਲਾਂ ਵਿੱਚ ਮੌਖਿਕ ਕਾਰਜ ਦੀ ਜਿਹੜੀ ਕੀ ਹੈਗੀ ਘਾਟ ਹੈਗੀ। ਤਸ਼ਖੀ ਤਸ਼ਖੀਸੀ ਪ੍ਰੀਖਿਆ ਦਾ ਭਾਵ ਕਾਰਜ ਕੀ ਹੈ? ਤਸ਼ਖੀਸੀ ਬੱਚਿਆਂ ਦੀ ਭਾਸ਼ਾ ਵਿੱਚ ਪ੍ਰਗ ਪ੍ਰਗਤੀ ਦੀ ਜਾਂਚ ਕਰਨਾ, ਭਾਸ਼ਾ ਸੰਬੰਧੀ ਦੋਸ਼ਾਂ ਤੇ ਤਰੁੱਟੀਆਂ ਦਾ ਪਤਾ ਲਗਾਉਣਾ, ਬੱਚੇ ਨੂੰ ਅਗਲੀ ਸ਼੍ਰੇਣੀ ਵਿੱਚ ਤਰੱਕੀ ਦੇਣਾ, ਬੱਚੇ ਨੂੰ ਸ਼੍ਰੇਣੀ ਵਿੱਚ ਅੰਕਾਂ ਦੇ ਆਧਾਰ 'ਤੇ ਦਰਜਾ ਪ੍ਰਦਾਨ ਕਰਨਾ। ਤਾਂ ਕੀ ਆ ਜਾਊਗਾ ਜੀ? ਦੂਸਰਾ, ਭਾਸ਼ਾ ਸੰਬੰਧੀ ਦੋਸ਼ਾਂ ਤੇ ਤਰੁੱਟੀਆਂ ਨੂੰ ਤਰੁੱਟੀਆਂ ਦਾ ਪਤਾ ਲਗਾਉਣਾ। ਉਹ ਕਿਹੜੀ ਪ੍ਰਯੋਗਤਾ ਹੈ ਜਿਸ ਵਿੱਚ ਸੁਣਨ ਤੇ ਬੋਲਚਾਲ ਭਾਸ਼ਾ ਕੌਂਸਲਰ ਦਾ ਅਭਿਆਸ ਇੱਕੋ ਸਮੇਂ ਹੁੰਦਾ ਹੈ? ਤਾਂ ਉਹ ਹੁੰਦਾ ਜੀ ਵਾਦ ਵਿਵਾਦ ਦੇ ਵਿੱਚ। ਇੱਕ ਸੌ ਚਾਰ ਕੁਐਸਚਨ ਸਾਡਾ, ਭਾਸ਼ਾ ਦੇ ਦੋ ਮੁੱਖ ਰੂਪ ਹਨ, ਕਿਹੜੇ ਨੇ? ਸੁਣਨਾ ਤੇ ਲਿਖਣਾ, ਸੁਣਨਾ ਤੇ ਪੜ੍ਹਨਾ, ਲਿਖਣਾ ਤੇ ਮੌਖਿਕ, ਮੌਖਿਕ ਤੇ ਸੁਣਨਾ। ਤਾਂ ਲਿਖਣਾ ਤੇ ਬੋਲਣਾ, ਮਤਲਬ ਕਿ ਮੌਖਿਕ। ਮੁਲਾਂਕਣ ਤੇ ਪ੍ਰੀਖਿਆ ਵਿੱਚ ਕੋਈ ਅੰਤਰ ਨਹੀਂ। ਮੁਲਾਂਕਣ ਪ੍ਰੀਖਿਆ ਤੋਂ ਵਧੇਰੇ ਵਿਆਪਕ ਤੇ ਵਿਸ਼ਾਲ ਹੈ। ਪ੍ਰੀਖਿਆ ਵਿੱਚ ਹੀ ਮੁਲਾਂਕਣ ਹੁੰਦਾ ਹੈ। ਵੱਡੇ ਬੱਚਿਆਂ ਦਾ ਮੁਲਾਂਕਣ ਤੇ ਛੋਟਿਆਂ ਦੀਆਂ ਪ੍ਰੀਖਿਆਵਾਂ ਹੁੰਦੀਆਂ ਹਨ। ਤਾਂ ਮੁਲਾਂਕਣ ਪ੍ਰੀਖਿਆ ਤੋਂ ਵਧੇਰੇ ਕੀ ਹੈ? ਵਿਆਪਕ ਤੇ ਵਿਸ਼ਾਲ ਹੈ। ਇਹਨਾਂ ਵਿੱਚ ਕਿਹੜੀ ਲਗ ਨਾਲ ਟਿੱਪੀ ਨਹੀਂ ਲੱਗਦੀ? ਕੰਨੇ ਨਾਲ ਕੀ ਹੈਗੀ? ਟਿੱਪੀ ਨਹੀਂ ਲੱਗਦੀ। ਕੰਨੇ ਨਾਲ ਟਿੱਪੀ ਲੱਗੀ ਹੋਈ ਦੇਖੀਏ ਕਦੇ? ਹੇਠ ਲਿਖੇ ਸ਼ਬਦਾਂ ਵਿੱਚ ਕਿਹੜਾ ਸਮਾਨ ਅਰਥ ਸ਼ਬਦ ਨਹੀਂ ਆ? ਪਤਨ ਜਿਹੜਾ ਸਮਾਨ ਅਰਥ ਸ਼ਬਦ ਨਹੀਂ ਹੈਗਾ। ਤਰੱਕੀ, ਵਿਕਾਸ, ਖੁਸ਼ਹਾਲੀ ਇਹ ਤਿੰਨੇ ਮਿਲਦੇ ਜੁਲਦੇ ਨੇ। ਪਤਨ ਆ ਜਿਹੜਾ ਇਹ ਨਹੀਂ ਇਹਦੇ ਨਾਲ ਮਿਲਦਾ, ਰਿਲੇਟ ਨਹੀਂ ਹੁੰਦਾ। ਪਾਸੇ ਮਾਰਨੇ, ਉਸਲ ਵੱਟੇ ਭੰਨਣੇ, ਉਸਲ ਵੱਟੇ ਮਾਰਨੇ, ਆਪਾਂ ਕਹਿੰਦੇ ਨੇ ਉਸਲ ਵੱਟੇ ਮਾਰੀ ਜਾਂਦਾ ਗਾ ਨਾ। ਹਰ ਕੋਈ ਆਪਣੀ ਸ਼ੈ ਦੀ ਹੀ ਸਿਫਤ ਕਰਦਾ ਹੈ, ਇਸ ਲਈ ਕਿਹੜਾ ਅਖਾਣ ਵਰਤਿਆ ਜਾਂਦਾ ਹੈ? ਗਲ ਲਾਈ ਗਿੱਟੇ, ਕੋਈ ਰੋਵੇ ਤੇ ਕੋਈ ਪਿੱਟੇ। ਘੁਮਿਆਰੀ ਆਪਣਾ ਘੜਾ ਸਲਾਉਂਦੀ ਹੈ। ਗਲ ਪਿਆ ਢੋਲ ਵਜਾਉਣਾ ਹੀ ਪੈਂਦਾ ਹੈ। ਗਧੇ ਨੂੰ ਖਵਾਇਆ ਪਾਪ ਨਾ ਪੁੰਨ। ਤਾਂ ਕੀ ਆ ਜੂਗਾ? ਘੁਮਿਆਰੀ ਆਪਣਾ ਘੜਾ ਸਲਾਉਂਦੀ ਆ। ਪਹਿਲੇ ਜੰਮੇ ਮੁੰਡੇ ਨੂੰ ਕੀ ਕਿਹਾ ਜਾਂਦਾ ਹੈ? ਪਲੇਠਾ। ਇਹਨਾਂ ਵਿੱਚੋਂ ਕਿਹੜਾ ਸ਼ਬਦ ਸ਼ੁੱਧ ਆ? ਸ਼ੁੱਧ ਸ਼ਬਦ ਕਿਹੜਾ ਗਾ? ਆਪ ਹੀ ਪਛਾਣ ਲਿਓ, ਐਨੀ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਗਾ। ਬੱਚੇ ਨੂੰ ਪਹਿਲਾਂ ਬਾਲ ਗੀਤ ਪੜ੍ਹਾਉਣਾ, ਫਿਰ ਵਾਰਤਕ ਜਾਂ ਹੋਰ ਸਾਹਿਤਕ ਵੰਨਗੀਆਂ, ਇੱਥੇ ਕਿਹੜਾ ਭਾਸ਼ਾ ਸਿੱਖਿਆ ਸੂਤਰ ਜਿਹੜਾ ਕੰਮ ਕਰ ਰਿਹਾ ਹੈਗਾ? ਮਨੋਵਿਗਿਆਨਿਕ ਤੋਂ ਤਾਰਕਿਕ ਵੱਲ। ਇੱਕ ਸੌ ਤੇਰ੍ਹਵਾਂ ਕੁਐਸਚਨ, ਵਿਚਾਰਾਂ ਦਾ ਆਦਾਨ ਪ੍ਰਦਾਨ ਭਾਸ਼ਾ ਦੇ ਕਿਸ ਕੌਸ਼ਲ ਦੁਆਰਾ ਵਧੀਆ ਹੁੰਦਾ ਹੈ? ਸੁਣਨ ਤੇ ਸਮਝਣ ਕੌਸ਼ਲ ਨਾਲ, ਬੋਲਣ ਕੌਸ਼ਲ ਨਾਲ, ਲਿਖਣ ਕੌਸ਼ਲ ਨਾਲ, ਵਾਚਨ ਕੌਸ਼ਲ ਨਾਲ। ਤਾਂ ਕੀ ਆਜੂ? ਬੋਲਣ ਕੌਸ਼ਲ ਨਾਲ। ਵਿਆਕਰਨ ਦੇ ਨਿਯਮਾਂ ਦਾ ਗਿਆਨ ਇੰਨਾ ਜ਼ਰੂਰੀ ਨਹੀਂ ਜਿੰਨਾ ਉਹਨਾਂ ਨਿਯਮਾਂ ਦਾ ਅਭਿਆਸ ਤੇ ਪ੍ਰਯੋਗ ਵਿੱਚ ਲਿਆਉਣਾ ਜ਼ਰੂਰੀ ਹੈ। ਤਾਂ ਨਿਯਮ ਭਾਸ਼ਾ ਦੀ ਬੋਲਚਾਲ ਵਿੱਚ ਰੁਕਾਵਟ ਪਾਉਂਦੇ ਹਨ। ਨਿਯਮ ਵਿਅਕਤੀ ਦੇ ਸਵੈ ਪ੍ਰਗਟਾਵੇ ਵਿੱਚ ਰੁਕਾਵਟ ਪਾਉਂਦੇ ਹਨ। ਨਿਯਮ ਨੂੰ ਜਾਣਨ ਵਾਲੇ ਵੀ ਅਭਿਆਸ ਦੀ ਘਾਟ ਕਾਰਨ ਭਾਸ਼ਾ ਨੂੰ ਅਸ਼ੁੱਧ ਬੋਲਦੇ ਤੇ ਲਿਖਦੇ ਹਨ। ਬਿਲਕੁਲ ਸਹੀ ਹੈ ਇਹ। ਨਿਯਮਾਂ ਨੂੰ ਜਾਣਨ ਵਾਲੇ ਵੀ ਅਭਿਆਸ ਦੀ ਘਾਟ ਕਾਰਨ ਕੀ ਹੈਗਾ, ਭਾਸ਼ਾ ਨੂੰ ਸ਼ੁੱਧ ਬੋਲਦੇ ਤੇ ਲਿਖਦੇ ਹਨ। ਜਿਵੇਂ ਜਿਵੇਂ ਅਸੀਂ ਅਭਿਆਸ ਕਰਾਂਗੇ ਵਿਆਕਰਨ ਦਾ, ਉਵੇਂ ਉਵੇਂ ਸਾਡਾ ਜਿਹੜਾ ਉਚਾਰਨ ਆ ਅਤੇ ਜਿਹੜੇ ਸਾਡੀ ਲਿਖਾਵਟ ਹੈਗੀ, ਉਹਦੇ ਵਿੱਚ ਸੁਧਾਰ ਹੋਊਗਾ। ਮੌਖਿਕ ਪ੍ਰਗਟਾਵੇ ਨੂੰ ਸਪਸ਼ਟ ਸੁਬੋਧ ਬਣਾਉਣ ਲਈ ਅਧਿਆਪਕ ਨੂੰ।